ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਗੂਗਲ ਮੈਪ ਨੇ ਫੇਰ ਦਿੱਤਾ ਧੋਖਾ, ਬੇਟੀ ਦੀ ਪ੍ਰੀਖਿਆ ਲਈ ਊਨਾ ਜਾ ਰਹੇ ਪਰਿਵਾਰ ਨਾਲ ਵਾਪਰਿਆ ਹਾਦਸਾ। ਸ਼੍ਰੀ ਕੀਰਤਪੁਰ ਸਾਹਿਬ ਨਜ਼ਦੀਕੀ ਇਲਾਕੇ ਨਾਲਾਗੜ੍ਹ ਦੇ ਪਰਿਵਾਰ ਲਈ ਗੂਗਲ ਮੈਪ ਇੱਕ ਵਾਰ ਫਿਰ ਹਾਦਸੇ ਦੀ ਵਜ੍ਹਾ ਬਣਿਆ। ਜਾਣਕਾਰੀ ਅਨੁਸਾਰ ਨਾਲਾਗੜ੍ਹ, ਹਿਮਾਚਲ ਪ੍ਰਦੇਸ਼ ਦਾ ਇੱਕ ਪਰਿਵਾਰ ਆਪਣੀ ਬੇਟੀ ਦੀ ਪ੍ਰੀਖਿਆ ਲਈ ਊਨਾ, ਹਿਮਾਚਲ ਪ੍ਰਦੇਸ਼ ਜਾ ਰਿਹਾ ਸੀ, ਜਿਸ ਲਈ ਉਹ ਗੂਗਲ ਮੈਪ ਵਿੱਚ ਲੋਕੇਸ਼ਨ ਸੈੱਟ ਕਰਕੇ ਚੱਲ ਪਏ। ਮੈਪ ਇਹ ਰਸਤਾ ਦਬੋਟਾ ਭਰਤਗੜ੍ਹ ਸ਼੍ਰੀ ਕੀਰਤਪੁਰ ਸਾਹਿਬ ਨੰਗਲ ਤੋਂ ਹੁੰਦਾ ਹੋਇਆ ਊਨਾ ਨਜ਼ਦੀਕ ਦੱਸ ਰਿਹਾ ਸੀ। ਇਸੇ ਮੁਤਾਬਕ ਉਹ ਚੱਲ ਪਏ ਤੇ ਜਦੋਂ ਦੁਬੋਟਾ ਨਦੀ ਦੇ ਕੋਲ ਪਹੁੰਚੇ ਤਾਂ ਮੈਪ ਰਸਤਾ ਨਦੀ ਵਿੱਚੋਂ ਦਰਸਾ ਰਿਹਾ ਸੀ, ਕਿਉਂਕਿ ਦਬੋਟਾ ਨਦੀ ਤੇ ਦੋ ਹਜ਼ਾਰ ਤੇਈ ਨੂੰ ਆਈ ਬਰਸਾਤ ਕਾਰਨ ਪੁਲ ਟੁੱਟ ਗਿਆ ਸੀ। ਇਹ ਰਸਤਾ ਪਿਛਲੇ ਦੋ ਸਾਲਾਂ ਤੋਂ ਬੰਦ ਪਿਆ ਸੀ ਅਤੇ ਸਥਾਨਕ ਵਸਨੀਕਾਂ ਨੇ ਆਰਜ਼ੀ ਰਸਤਾ ਨਦੀ ਵਿੱਚੋਂ ਬਣਾ ਰੱਖਿਆ ਸੀ, ਜੋ ਪਿਛਲੇ ਦਿਨੀਂ ਆਈ ਬਾਰਿਸ਼ ਕਾਰਨ ਹੜ੍ਹ ਹੜ੍ਹ ਗਿਆ ਸੀ। ਦੂਜੇ ਪਾਸੇ ਪੀੜਤ ਪਰਿਵਾਰ ਨੇ ਗੂਗਲ ਮੈਪ ਤੇ ਭਰੋਸਾ ਕਰਕੇ ਕਾਰ ਨੂੰ ਆਰਜ਼ੀ ਰਸਤੇ ਵਿੱਚ ਉਤਾਰ ਦਿੱਤਾ। ਪਾਣੀ ਜ਼ਿਆਦਾ ਹੋਣ ਕਾਰਨ ਕਾਰ ਸਵਾਰੀਆਂ ਸਣੇ ਕਾਫੀ ਦੂਰ ਤੱਕ ਹੜ੍ਹ ਗਈ। ਮੌਕੇ ਤੇ ਖੜ੍ਹੇ ਲੋਕਾਂ ਨੇ ਰੌਲਾ ਪਾ ਕੇ ਇਸ ਪਰਿਵਾਰ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ। ਗਨੀਮਤ ਇਹ ਇਹ ਰਹੀ ਕਿ ਵੱਡੀ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਪਰਿਵਾਰ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ। ਪਰਿਵਾਰ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਪਰ ਕਾਰ ਦਾ ਕਾਫੀ ਨੁਕਸਾਨ ਹੋ ਗਿਆ। ਬਾਅਦ ਵਿੱਚ ਇਕੱਠੇ ਹੋਏ ਲੋਕਾਂ ਨੇ ਕਿਲੋਮੀਟਰ ਦੀ ਦੂਰੀ ਤੇ ਰੱਸੇ ਪਾ ਕੇ ਕਾਰ ਬਾਹਰ ਕੱਢੀ। ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਕਾਰ ਵਿੱਚ ਵਿਅਕ ਚਾਰ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਲੜਕੀ ਸੀ, ਜਿਸ ਨੇ ਪ੍ਰੀਖਿਆ ਦੇਣੀ ਸੀ। ਹਾਦਸੇ ਕਾਰਨ ਉਹ ਪ੍ਰੀਖਿਆ ਵੀ ਨਹੀਂ ਦੇ ਸਕੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।